ਸਭ ਤੋਂ ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਲਾਜ਼ਮੀ ਨੋਟ ਕਰ ਲਓ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਦੀ, ਕਿਸੇ ਵੀ ਏਰੀਏ ਚੋਂ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ। ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ, ਬਾਕੀ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ। ਤੇ ਅੱਜ ਆਪਾਂ ਜਿਹੜੀ ਗੱਡੀ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ, ਜਮਾਂ ਸਸਤੀ ਇੱਕ ਪੰਤਾਲੀ ਹਜ਼ਾਰ ਦੀ ਸੱਤ ਮਾਡਲ ਗੱਡੀ ਲੈ ਕੇ ਪਹੁੰਚੇ ਹਾਂ। ਤੇ ਵਾਰੀ ਸਿਰ ਆਪਾਂ ਪੂਰੀ ਗੱਲ ਕਰਦੇ ਹਾਂ, ਬਾਕੀ ਹੋਰ ਵੀ ਕਈ ਗੱਡੀਆਂ ਨੇ ਤੇ ਤੁਸੀਂ ਦੇਖੋ ਪਹਿਲਾਂ ਵੀਡੀਓ। ਪਹਿਲੀ ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਮਹਿੰਦਰਾ ਦੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, punjab ਨੰਬਰ ਦੋ ਹਜ਼ਾਰ ਤੇਰਾਂ ਮਾਡਲ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਇਹ ਸੈਕਿੰਡ ਓਨਰ ਚ ਆਪਣੇ ਕੋਲੇ ਗੱਡੀ ਪਹੁੰਚੀ ਆ। ਡੇਢ ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮੁੱਲਾਂਪੁਰ ਦਾਖਾ ਮਾਲਕ ਦਾ ਏਰੀਆ, ਪਚਾਸੀ ਤੋਂ ਨੱਬੇ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਸੋਹਣੀ ਗੱਡੀ ਆ, ਮਾਲਕ ਨੇ ਵਧੀਆ ਚਲਾਈ ਹੋਈ ਆ, ਵਧੀਆ ਰੱਖੀ ਹੋਈ ਆ। ਬੰਪਰ ਬੁੰਪਰ ਦੇਖ ਲਓ, ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜੂਗਾ। ਜੇ ਕਿਸੇ ਨੇ ਦੇਖਣੀ ਹੈ ਗੱਡੀ, ਚਲਾ ਕੇ ਦੇਖਣੀ ਹੈ, ਤੋਰ ਕੇ ਦੇਖਣੀ ਹੈ, ਟਰਾਈ ਲੈਣੀ ਹੈ ਤਾਂ ਮਾਲਕ ਨੇ ਕਿਹਾ ਘਰੇ ਆ ਜਾਓ। ਤੇ ਮਾਲਕ ਨੇ ਕਿਹਾ ਪਹਿਲਾਂ ਕੋਈ ਗੱਲ ਕਰਨੀ ਹੈ, ਕੁਝ ਪੁੱਛਣਾ ਤਾਂ ਮਾਲਕ ਨੇ ਆਪਦਾ ਨੰਬਰ ਜਿਹੜਾ ਦਿੱਤਾ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ। ਤੁਹਾਨੂੰ ਨੋਟ ਵੀ ਮੈਂ ਕਰਵਾ ਦਿੰਦਾ, ਅਠਾਨਵੇਂ ਪੰਜ ਸੌ ਸਤਵੰਜਾ ਤੀਹ ਜ਼ੀਰੋ ਪੰਤਾਲੀ ਇਹ ਮਾਲਕ ਨੇ ਨੰਬਰ ਦਿੱਤਾ। ਮਾਲਕ ਨੇ ਕਿਹਾ ਗੱਲ ਕਰ ਲਿਓ ਕੋਈ ਵੀ, ਜਿਹੜੀ ਵੀ ਗੱਲ ਕਰਨਾ ਚਾਹੁੰਦੇ ਹੋ। ਡਿਜ਼ਾਇਰ ਐਲ ਡੀ ਆਈ ਗੱਡੀ ਆਪਾਂ ਇੱਕ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਪੰਦਰਾਂ ਮਾਡਲ 'ਚ ਆਪਣੇ ਕੋਲ ਗੱਡੀ ਪਹੁੰਚੀ ਆ। ਢਾਈ ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ ਜੀ। ਅੰਮ੍ਰਿਤਸਰ ਮਾਲਕ ਦਾ ਏਰੀਆ, ਕੋਲੇ ਪਿੰਡ ਹੈਗਾ ਮਹਿਤਾ, ਘਰੇ ਗੱਡੀ ਖੜੀ ਆ। ਪਚਾਸੀ ਨੱਬੇ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਠੀਕ ਹੈ ਜੀ, ਗੱਡੀ ਬਹੁਤ ਵਧੀਆ ਆਪਾਂ ਨੂੰ ਮਿਲ ਜੂਗੀ। ਚਲਾ ਕੇ ਕਿਸੇ ਨੇ ਦੇਖਣੀ ਗੱਡੀ ਚਲਾ ਕੇ ਦੇਖ ਸਕਦੇ ਹੋ, ਕਿਸੇ ਨੇ ਸਟਾਰਟ ਕਰਕੇ ਦੇਖਣੀ ਗੱਡੀ ਸਟਾਰਟ ਕਰਕੇ ਦੇਖ ਲਿਓ। ਬਾਕੀ ਢਾਈ ਲੱਖ ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਨੇ ਕਿਹਾ ਜਿਹਨੂੰ ਵੀ ਪਸੰਦ ਆਉਂਦੀ ਹੈ ਘਰੇ ਆ ਜਾਓ, ਦੇਖ ਲਓ, ਚਲਾ ਕੇ ਦੇਖ ਲਓ, ਤੋਰ ਕੇ ਦੇਖ ਲਓ। ਬਾਕੀ ਮੌਕੇ ਤੇ ਗੱਲ ਕਰਕੇ ਤੇ ਰੇਟ ਉੱਪਰ ਥੱਲੇ ਕਰ ਲਾਂਗੇ। ਤੇ ਜਿਹੜੇ ਓਨਰ ਨੇ, ਮਾਲਕ ਆਪ ਨੇ ਇਸ ਡਿਜ਼ਾਇਰ ਗੱਡੀ ਦੇ, ਅਠਾਨਵੇਂ ਸੱਤ ਸੌ ਪੱਚੀ ਤੇਈ ਸੱਤ ਸੌ ਚੁਹੱਤਰ ਇਹ ਉਹਨਾਂ ਦਾ ਨੰਬਰ ਹੈਗਾ। ਜੈਨ ਐਲ ਐਕਸ ਆਈ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਪੰਜ ਮਾਡਲ 'ਚ ਆਪਣੇ ਕੋਲੇ ਗੱਡੀ ਪਹੁੰਚੀ ਆ। ਥਰਡ ਓਨਰ ਗੱਡੀ ਆ, ਤੀਜੇ ਨਾਮ ਹੈ ਜੀ। ਬਿਆਸੀ ਹਜ਼ਾਰ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਡੇਰਾ ਬੱਸੀ ਮਾਲਕ ਦਾ ਏਰੀਆ, ਛੱਬੀ ਤੱਕਰ ਗੱਡੀ ਦੀ ਪਾਸਿੰਗ ਰੀਨਿਊ ਕਰਵਾਈ ਹੋਈ ਹੈ। ਨਵੇਂ ਟਾਇਰਾਂ 'ਚ ਗੱਡੀ ਹੈ, ਸੋਹਣੀ ਗੱਡੀ ਹੈ। ਬਾਕੀ ਤੁਸੀਂ ਚਾਰੇ ਪਾਸੋਂ ਦੇਖ ਰਹੇ ਹੋ, ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਜਾ ਕੇ ਦੇਖ ਸਕਦੇ ਹੋ। ਸਟਾਰਟ ਕਰਕੇ ਦੇਖਣੀ ਕਿਸੇ ਨੇ ਸਟਾਰਟ ਕਰਕੇ ਦੇਖ ਲਿਓ, ਕਿਵੇਂ ਮਰਜ਼ੀ ਚੈੱਕ ਕਰ ਲਿਓ। ਮਾਲਕ ਨੇ ਕਿਹਾ ਹਰ ਪਾਸੋਂ ਹਰ ਤਰ੍ਹਾਂ ਦੀ ਫੁੱਲ ਗਰੰਟੀ ਹੈ ਜੀ। ਬਿਆਸੀ ਹਜ਼ਾਰ ਰੁਪਇਆ ਇਹਨਾਂ ਨੇ ਕਿਹਾ ਰੇਟ, ਘਾਟਾ ਵਾਧਾ ਕੀਤਾ ਜਾਊਗਾ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ, ਮਾਲਕ ਨੇ ਕਿਹਾ ਵੀ ਆਜੋ ਘਰੇ, ਪਹਿਲਾਂ ਇੰਜਣ ਗੇਅਰ ਦੇਖ ਲਿਓ ਸਭ ਤੋਂ ਪਹਿਲਾਂ ਤਾਂ, ਤੇ ਤੋਰ ਕੇ ਦੇਖ ਲਿਓ, ਕਾਗਜ਼ ਪੱਤਰ ਦੇਖ ਲਿਓ, ਪੂਰੀ ਆਪਦੀ ਤਸੱਲੀ ਕਰੋ ਜਿਵੇਂ ਵੀ ਕਰਨੀ ਹੈ। ਪੂਰੀ ਤਸੱਲੀ ਜਦੋਂ ਹੋ ਜੇ ਉਹ ਤੋਂ ਬਾਅਦ ਦੱਸ ਦਿਓ ਵੀ ਗੱਡੀ ਸਾਨੂੰ ਪਸੰਦ ਆ। ਮਾਲਕ ਨੇ ਕਿਹਾ ਰੇਟ ਬਹਿ ਕੇ ਕਰ ਲਾਂਗੇ। ਤੇ ਮਾਲਕ ਦਾ ਨੰਬਰ ਛਿਆਸੀ ਨੌ ਸੌ ਇਕਾਨਵੇਂ ਪਚਾਸੀ ਦੋ ਸੌ ਤਰਵੰਜਾ ਇਹ ਮਾਲਕ ਦਾ ਸਿੱਧਾ ਡਾਇਰੈਕਟ ਨੰਬਰ ਹੈਗਾ।
ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ ਜਰੂਰ ਦੱਸੋ ਕਮੈਂਟ ਕਰਕੇ। ਵੀਡੀਓ ਵਧੀਆ ਲੱਗ ਰਹੀ ਹੈ ਤਾਂ ਲਾਈਕ ਜਰੂਰ ਕਰ ਦਿਓ। ਕਿਸੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਆਪਣੇ ਕੋਲੇ ਭੇਜੋ, ਨੰਬਰ ਉੱਤੇ ਹਮੇਸ਼ਾ ਪੂਰੀ ਵੀਡੀਓ 'ਚ ਆਪਣਾ ਲਿਖਿਆ ਰਹਿੰਦਾ ਗਾ। ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਦੇ ਹਾਂ। ਆਪਣੇ ਕੋਲੇ ਵਰਨਾ ਐਸ ਐਕਸ ਇੱਕ ਪੁਆਇੰਟ ਛੇ ਆਪਣੇ ਕੋਲੇ ਗੱਡੀ ਪਹੁੰਚੀ ਆ, ਪੁਸ਼ ਬਟਨ ਸਟਾਰਟ ਹੈ, ਦੋ ਹਜ਼ਾਰ ਵੀਹ ਮਾਡਲ ਹੈ, ਫਸਟ ਓਨਰ ਗੱਡੀ ਹੈ। ਦਸ ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਜਮਾ ਨਵੀਂ ਗੱਡੀ ਹੈ ਜੀ, ਅੰਮ੍ਰਿਤਸਰ ਮਾਲਕ ਦੇ ਘਰੇ ਖੜੀ ਹੈ। ਸੱਤਰ ਹਜ਼ਾਰ ਕੁੱਲ ਗੱਡੀ ਚੱਲੀ ਹੋਈ ਆ। ਮਾਲਕ ਨੇ ਕਿਹਾ ਹੈਗਾ ਵੀ ਗੱਡੀ 'ਚ ਕਮੀ ਕੋਈ ਨਹੀਂ, ਬਹੁਤ ਸੋਹਣੀ ਤੇ ਸਾਫ਼ ਤੇ ਬਿਲਕੁਲ ਨਵੀਂ ਕੰਡੀਸ਼ਨ ਦੀ ਗੱਡੀ ਹੈ। ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ ਤੇ ਮਾਲਕ ਨੇ ਜਿਹੜਾ ਰੇਟ ਮੰਗਿਆਗਾ ਦਸ ਲੱਖ ਰੁਪਈਆ, ਇਹ ਕੋਈ ਫਿਕਸ ਨਹੀਂ ਹੈਗਾ। ਮਾਲਕ ਨੇ ਕਿਹਾ ਉੱਤੇ ਥੱਲੇ ਬਹਿ ਕੇ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਮਾਲਕ ਨੇ ਕਿਹਾ ਪਹਿਲਾਂ ਗੱਡੀ ਆ ਕੇ ਦੇਖੋ, ਇੱਕ ਨੰਬਰ ਗੱਡੀ ਆ, ਸ਼ੋਰੂਮ 'ਚੋਂ ਜਿਵੇਂ ਆਪਾਂ ਗੱਡੀ ਕਢਵਾ ਕੇ ਲਿਆਉਂਦੇ ਆ ਉਵੇਂ ਦੀ ਗੱਡੀ ਪਈ ਆ। ਮਾਲਕ ਨੇ ਕਿਹਾ ਬਹੁਤ ਜ਼ਿਆਦਾ ਗੱਡੀ ਸ਼ੌਂਕ ਨਾਲ ਰੱਖੀ ਹੋਈ ਆ, ਅੰਦਰੋਂ ਤੁਸੀਂ ਦੇਖੋਗੇ, ਬਾਹਰੋਂ ਤੁਸੀਂ ਦੇਖੋਗੇ, ਸਾਰਾ ਕੁਝ ਵਧੀਆ ਜੀ। ਇੱਕ ਸਕ੍ਰੈਚ ਵੀ ਆਪਾਂ ਨੂੰ ਗੱਡੀ ਤੇ ਮਿਲਣਾ ਨਹੀਂ, ਅਨ ਸਕ੍ਰੈਚ ਆਪਾਂ ਨੂੰ ਗੱਡੀ ਇਹ ਮਿਲੂਗੀ। ਬਾਕੀ ਕੋਈ ਵੀ ਗੱਲ ਤੁਸੀਂ ਕਰਨੀ ਹੋਵੇ ਮਾਲਕ ਨਾਲ ਤੇ ਕੁਝ ਪੁੱਛਣਾ ਹੋਵੇ, ਕੋਈ ਗੱਲ ਕਰਨੀ ਹੋਵੇ ਤਾਂ ਮਾਲਕ ਨਾਲ ਤੁਸੀਂ ਗੱਲ ਕਰ ਲਿਓ। ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ, ਅਠਾਨਵੇਂ ਸੱਤ ਸੌ ਅਠਾਈ ਜ਼ੀਰੋ ਤਰੇਹਠ ਜ਼ੀਰੋ ਪੰਜ, ਗੱਲ ਕਰ ਲਿਓ ਆਪੇ। ਇੱਕ ਅਲਟੋ ਗੱਡੀ ਤੁਸੀਂ ਹੁਣ ਦੇਖੋ ਜੀ, ਚੈੱਕ ਕਰੋ, ਅਲਟੋ ਐਲ ਐਕਸ ਆਈ ਦੋ ਹਜ਼ਾਰ ਨੌ ਮਾਡਲ ਗੱਡੀ, ਥਰਡ ਓਨਰ ਹੈ ਜੀ, ਤੀਜੇ ਨਾਮ ਗੱਡੀ ਚੱਲ ਰਹੀ ਹੈ, ਤੀਜੇ ਹੱਥ ਗੱਡੀ ਹੁਣ ਚੱਲ ਰਹੀ ਹੈ ਜੀ। ਇੱਕ ਲੱਖ ਤੇ ਤੀਹ ਹਜ਼ਾਰ ਰੁਪਿਆ ਓਨਰ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ। ਮਾਲਕ ਨੇ ਕਿਹਾ ਵੀ ਹੈ ਤੇ ਕਿਸੇ ਨੇ ਦੇਖਣੀ ਹੈ, ਮਾਲਕ ਨੇ ਕਿਹਾ ਘਰੇ ਆ ਜਾਓ ਤੇ ਗੱਲਬਾਤ ਬਹਿ ਕੇ ਕਰ ਲਾਂਗੇ। ਥਰਡ ਓਨਰ ਗੱਡੀ ਆ, punjab number, A C heater working ਚ। ਅੰਦਰ ਜੇ ਆਪਾਂ ਦੇਖੀਏ ਤਾਂ ਟੱਚ ਸਕਰੀਨ ਵਗੈਰਾ ਲੱਗੀ ਹੋਈ ਹੈ, ਸਮਾਰਟ ਉਨੱਤੀ ਤੱਕ ਗੱਡੀ ਦੀ ਆਪਾਂ ਨੂੰ ਪਾਸਿੰਗ ਮਿਲ ਜੂਗੀ। ਰਿਨਿਊ ਆਰ ਸੀ ਇਹਨਾਂ ਨੇ ਕਰਵਾਈ ਹੋਈ ਹੈ ਤੇ ਗੱਡੀ ਖੜੀ ਹੈ ਜੀ ਪਟਿਆਲੇ ਏਰੀਆ 'ਚ। ਕਿਸੇ ਨੇ ਦੇਖਣੀ ਹੈ ਘਰੇ ਜਾ ਕੇ ਦੇਖ ਸਕਦੇ ਹੋ। ਪਟਿਆਲੇ ਕੋਈ ਕਮੀ ਪੇਸ਼ੀ ਗੱਡੀ 'ਚ ਹੈ ਨਹੀਂ, ਪਟਿਆਲਾ ਮਾਲਕ ਨੇ ਲੋਕੇਸ਼ਨ ਦੱਸੀ ਆ। ਰੇਟ ਇੱਕ ਤੀਹ ਹੈਗਾ, ਮਾਲਕ ਨੇ ਕਿਹਾ ਰੇਟ ਕਰ ਲਾਂਗੇ ਬਹਿ ਕੇ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਵੀ ਦੇਖਣ ਦਾ ਚਾਹਵਾਨ ਹੈਗਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਦੇਖ ਲਿਓ ਤੇ ਗੱਲਬਾਤ ਕਰਕੇ ਤੇ ਕੁਝ ਵੀ ਪੁੱਛਣਾ ਹੋਵੇ ਮਾਲਕ ਨੂੰ ਪੁੱਛ ਲਿਓ ਤੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਜਿਹੜੇ ਓਨਰ ਨੇ ਪਚਾਸੀ ਪੰਜ ਸੌ ਅਠਾਹਠ ਤਿਹੱਤਰ ਛੇ ਸੌ ਸਤਾਰਾਂ ਮਾਲਕ ਦਾ ਇਹ ਨੰਬਰ ਹੈਗਾ। ਕੋਈ ਗੱਲ ਕਰਨੀ ਹੋਵੇ ਤਾਂ ਗੱਲਬਾਤ ਆਪੇ ਤੁਸੀਂ ਕਰ ਲਿਓ ਜੀ। ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ। ਬਾਕੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ, ਕਮੈਂਟ ਕਰਨਾ ਨਾ ਭੁੱਲਿਓ ਜੀ। ਬਾਕੀ ਵੀਡੀਓ ਜੇ ਤੁਹਾਨੂੰ ਵਧੀਆ ਲੱਗ ਰਹੀ ਹੈ, ਚੰਗੀ ਲੱਗ ਰਹੀ ਹੈ ਤਾਂ ਜ਼ਰੂਰ ਲਾਈਕ ਕਰ ਦਿਓ ਵੀਡੀਓ ਨੂੰ ਤੇ ਅੱਗੇ ਸ਼ੇਅਰ ਕਰ ਦਿਓ।
ਤੇ ਮੈਂ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ। ਗੱਡੀਆਂ ਆਪਾਂ ਜਿਹੜੀਆਂ ਲੈ ਕੇ ਪਹੁੰਚੇ ਤੁਹਾਨੂੰ ਚੰਗੀਆਂ ਲੱਗ ਰਹੀਆਂ ਜੀ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਦਾ ਵਹਟਸ ਅੱਪ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ ਨੰਬਰ ਆਪਣਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਆ ਕੁਛ ਆਪਣੇ ਕੋਲੇ ਭੇਜੋ ਆਪਣੇ ਵਹਟਸ ਅੱਪ ਨੰਬਰ ਤੇ, ਫਰੀ ਦੇ ਵਿੱਚ ਆਪਾਂ ਛੇਤੀ ਤੋਂ ਛੇਤੀ ਐਡ ਤੁਹਾਡੀ ਲਗਾ ਦੇਵਾਂਗੇ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਅਗਲੀ ਵੀਡੀਓ ਵਾਸਤੇ ਵੀ ਕਮੈਂਟ ਲਾਜ਼ਮੀ ਕਰਿਓ। ਤੇ ਵੀਡੀਓ ਹਾਲੇ ਖਤਮ ਨਹੀਂ ਹੋਈ ਜੀ, ਅੱਗੇ ਤੁਹਾਨੂੰ ਹੋਰ ਵੀ ਮਸ਼ੀਨਰੀਆਂ ਮਿਲਣਗੀਆਂ। ਹੁਣ ਤੁਸੀਂ ਜਿਹੜੀ ਗੱਡੀ ਦੇਖ ਰਹੇ ਹੋ, ਤੁਸੀਂ ਦੇਖੋ ਬਾਰਾਂ ਮਾਡਲ ਗੱਡੀ ਹੈ ਇਹ, ਇੱਕ ਅੱਸੀ ਡਿਮਾਂਡ ਦੇ ਵਿੱਚ ਹੈ, ਫਿਰੋਜ਼ਪੁਰ ਮਾਲਕ ਦੇ ਘਰੇ ਖੜੀ ਹੈ, ਪਚੱਤਰ ਅੱਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ ਜੀ, ਚੁਰਾਨਵੇਂ ਸੱਤ ਸੌ ਬਿਆਸੀ ਬਾਰਾਂ ਤਿੰਨ ਸੌ ਉਨਾਸੀ। ਤੇ ਗੱਲਬਾਤ ਆਪੇ ਕਰ ਲਿਓ ਜਿਹੜੀ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਕਰਨਾ ਜੇਕਰ ਚਾਹੁੰਦੇ ਹੋ ਜੀ। ਤੇ ਹੁਣ ਆਪਾਂ ਗੱਲ ਕਰਾਂਗੇ ਮਾਰੂਤੀ ਅੱਠ ਸੌ ਗੱਡੀ ਇੱਕ ਆਪਾਂ ਲੈ ਕੇ ਪਹੁੰਚੇ ਹਾਂ ਜੀ। ਗੱਡੀ ਦੋ ਹਜ਼ਾਰ ਤੇ ਸੱਤ ਮਾਡਲ ਹੈ, ਪੰਤਾਲੀ ਹਜ਼ਾਰ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਬਠਿੰਡਾ ਮਾਲਕ ਦਾ ਏਰੀਆ, ਪਚੱਤਰ ਅੱਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਬਠਿੰਡੇ ਜਾ ਕੇ ਦੇਖ ਸਕਦੇ ਹੋ ਜੇ ਕਿਸੇ ਨੇ ਗੱਡੀ ਦੇਖਣੀ ਹੈ, ਚਿੱਟੇ ਰੰਗ ਦੀ ਆ। ਬਾਕੀ ਤੁਸੀਂ ਸਾਰੇ ਪਾਸੇ ਦੇਖ ਲਓ ਤੇ ਸਾਰਾ ਕੁਝ ਮਾਲਕ ਨੇ ਦੱਸਿਆ ਹੋਇਆ ਸੀ। ਬਾਕੀ ਜਿੰਨੀ ਜਾਣਕਾਰੀ ਆਪਾਂ ਤੁਹਾਨੂੰ ਸਕਰੀਨ ਤੇ ਦੇ ਹੀ ਦਿੱਤੀ। ਮਾਲਕ ਦਾ ਮੋਬਾਈਲ ਨੰਬਰ ਛਿਆਨਵੇਂ ਪੰਜ ਸੌ ਇਕੱਤੀ ਤਰੇਹਠ ਛੇ ਸੌ ਪੂਰਾ, ਗੱਲ ਕਰ ਲਿਓ ਆਪੇ ਜੀ। ਤੇ ਵੀਡੀਓ ਦੀ ਪੂਰੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਜਰੂਰ ਕਰ ਦਿਓ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰੋ। ਤੇ ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।